ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਸਾਡੇ ਇੱਥੇ ਜਿਹੜਾ ਉੱਪਰ ਸਵਿਮਿੰਗ ਪੂਲ ਸੀ, ਉਹ ਵੀ ਖੁੱਲ੍ਹ ਗਿਆ। ਅੱਜ 15 ਤਰੀਕ, ਦਿਨ ਸੰਡੇ, ਤੇ ਬਹੁਤ ਰੌਣਕ ਲੱਗੀ ਹੋਈ ਆ। ਤੇ ਉਰਲੀ ਸਾਈਡ ਵਾਲਾ ਜਿਹੜਾ ਆਹ ਵਾਲਾ, ਇਹ ਨਹੀਂ ਹਲੇ ਖੁੱਲ੍ਹਿਆ, ਕਿਉਂਕਿ ਇਹਨਾਂ ਕੋਲ ਗਾਰਡ ਨਹੀਂ ਹੈਗੇ ਸੀ ਤੇ ਸਿਕਿਉਰਿਟੀ ਗਾਰਡ ਜਿਹੜੇ ਹੁੰਦੇ ਉਹ ਨਹੀਂ ਹੈਗੇ ਸੀ। ਤੇ ਉਹ ਵਾਲਾ ਖੁੱਲ੍ਹ ਗਿਆ, ਪਰ੍ਹਾਂ ਵਾਲਾ। ਬਹੁਤ ਰੌਣਕ ਲੱਗੀ ਹੋਈ ਆ ਸੁਬਾਹ ਸੁਬਾਹ। ਜਦੋਂ ਮੈਂ ਦੇਖਿਆ ਬਾਹਰ ਸੁਬਾਹ ਸੁਬਾਹ ਹੀ, ਮੈਂ ਕਿਹਾ ਵਾਓ, ਸੁਬਾਹ ਸੁਬਾਹ ਆ ਗਏ ਲੋਕ। ਤੇ ਇੱਕ ਹੈਗਾ ਅੰਡਰਗਰਾਉਂਡ, ਉਹ ਹੈਗਾ ਬੱਚਿਆਂ ਦਾ। ਤੇ ਧੁੱਪ ਬਹੁਤ, ਧੁੱਪ ਨਿਕਲੀ ਹੋਈ, ਬਹੁਤ ਧੁੱਪ ਨਿਕਲੀ ਹੋਈ ਤਿੱਖੀ। ਤੇ ਆਪਾਂ ਅੱਜ ਆਏ ਆ।
ਹਾਂਜੀ।
ਮੌਕਾ ਹੀ ਨਹੀਂ ਮਿਲਦਾ, ਇੰਨਾ ਭਰਿਆ ਹੁੰਦਾ ਇਹ। ਪਰ ਇਹ ਵੱਡਾ ਛੱਜ ਜਿਹਾ ਜਿਹੜਾ ਆਹ ਟੋਕਰਾ ਜਿਹਾ, ਕੋਈ ਜਾਣਾ ਹੂਟਾ ਦਵੇ ਫੇਰ ਆ, ਕਿਉਂਕਿ ਇਕੱਲੇ ਜਾਣੇ ਦੇ ਵੱਸ ਦਾ ਰੋਗ ਨਹੀਂ, ਬੜਾ ਵੱਡਾ। ਭਾਈ ਸਾਨੂੰ ਅੱਜ ਮੌਕਾ ਮਿਲਿਆ ਤੇ ਅਸੀਂ ਅੱਜ ਜਿੱਦਣ ਦਾ ਖੁੱਲਿਆ, 15 ਦਿਨ ਹੋ ਗਏ।
ਹਾਂਜੀ।
15 ਦਿਨ ਹੋ ਗਏ ਖੁੱਲੇ ਨੂੰ। ਤੇ ਅੱਜ ਹੂਟੇ ਲੈਣ ਆਏ। ਇਹਦੇ ਵਿੱਚ ਆਪਾਂ ਪੈ ਵੀ ਸਕਦੇ ਹਾਂ। ਆਏ ਪੈ ਕੇ ਬੱਚੇ ਹੂਟੇ ਲੈਂਦੇ ਹੁੰਦੇ ਆ। ਕਿੰਨੇ ਕਿੰਨੇ ਜਾਣੇ, 6-6, 7-7 ਜਾਣੇ ਬੈਠੇ ਹੁੰਦੇ ਵਿੱਚ। ਧੁੱਪ ਬਹੁਤ ਜ਼ਿਆਦਾ ਸੋਹਣੀ ਆ।
ਹੁਣ ਤੇ ਜਮਾਂ ਹੀ ਖਾਲੀ ਆ ਗਰਾਊਂਡ।
ਨਹੀਂ ਆ, ਚੱਪਲ ਲੈ ਗਈ। ਵੈਸੇ ਵਧੀਆ ਵਾ।
ਬਹੁਤ ਵਧੀਆ ਚੀਜ਼ ਆ।
ਸੂਰਜ ਦੀਆਂ ਕਿਰਨਾਂ ਸਿੱਧੀਆਂ ਪੈ ਰਹੀਆਂ।
ਇਹਦੀ ਬਣਾ ਤਾਂ ਲਈ ਆ।
ਬਹੁਤ ਜ਼ਿਆਦਾ ਆਹ ਜਿਹੜੀ ਚੀਜ਼ ਆ ਭਾਰੀ ਆ, ਬਹੁਤ ਜ਼ਿਆਦਾ। ਇਕੱਲੇ ਦੇ ਵੱਸ ਦਾ ਰੋਗ ਨਹੀਂ। ਇਹ 'ਤੇ ਤਾਂ ਪੰਜ ਪੰਜ ਛੇ ਛੇ ਜਾਣੇ ਬੈਠ ਜਾਂਦੇ ਆ। ਤੇ ਧੁੱਪ ਬਹੁਤ ਜ਼ਿਆਦਾ ਲੱਗੀ ਆ। ਵਿਟਾਮਿਨ ਡੀ ਲੈਣਾ ਵੀ ਬਹੁਤ ਜ਼ਰੂਰੀ ਆ ਸਿਹਤ ਵਾਸਤੇ। ਤੇ ਅਸੀਂ ਸੋਚਿਆ ਵੀ ਰਾਜ ਸੁੱਤਾ ਤੇ ਆਪਾਂ ਭੱਜ ਕੇ ਘੁੰਮ ਫਿਰ ਆਈਏ। ਹੁਣ ਆਪਾਂ ਜਸਪ੍ਰੀਤ ਨੂੰ ਦਿੰਨੇ ਹੂਟੇ। ਬਹੁਤ ਮਜ਼ਾ ਆਉਂਦਾ। ਹਾਂ, ਬਹੁਤ ਮਜ਼ਾ ਆਉਂਦਾ। ਫਿਰ ਜ਼ਿਆਦਾ ਤੇਜ਼ ਨਹੀਂ, ਕਿਉਂਕਿ ਜੇ ਕੁਛ ਖਾਧਾ ਹੋਵੇ ਹਨਾ, ਖਾਣਾ ਖੂਣਾ ਖਾਧਾ ਹੋਵੇ, ਫਿਰ ਉਹਦੇ ਵਾਸਤੇ ਸਹੀ ਨਹੀਂਗਾ, ਕਿਉਂਕਿ ਚੱਕਰ ਆਉਂਦੇ ਆ, ਮਤਲਬ ਉੱਪਰ ਛਾਲ ਵੀ ਆ ਸਕਦੀ ਆ।
15 ਦਿਨ ਤੋਂ ਵੀ ਉੱਪਰ ਹੀ ਹੋ ਗਏ ਹੋਣੇ ਇਹਨੂੰ ਖੁੱਲ੍ਹੇ ਨੂੰ, ਤੇ ਸਾਨੂੰ ਅੱਜ ਮੌਕਾ ਮਿਲਿਆ, ਕਿਉਂਕਿ ਸਵੇਰੇ ਸ਼ਾਮ ਇਸ ਟਾਈਮ ਹੀ ਫ੍ਰੀ ਹੁੰਦਾ ਇਹ, ਕਿਉਂਕਿ ਬੱਚੇ ਸਕੂਲ ਵਗੈਰਾ ਗਏ ਹੁੰਦੇ ਆ ਤੇ ਲੋਕ ਵੀ ਘੱਟ ਨਿਕਲਦੇ, ਤੇ ਅੱਜ ਤੇ ਹੈ ਹੀ ਸੰਡੇ, ਤੇ ਆਪਾਂ ਅੱਜ ਸਵੇਰ ਸਵੇਰ ਆਏ ਵੀ ਚਲੋ ਜਾ ਕੇ ਆਉਂਦੇ ਆ। ਤੇ ਬਾਕੀ ਸ਼ਾਮ ਨੂੰ ਤਾਂ ਬਹੁਤ ਜ਼ਿਆਦਾ ਭਰਿਆ ਹੁੰਦਾ, ਇੰਨਾ ਬੱਚੇ ਸ਼ੋਰ ਕਰਦੇ ਆ ਸ਼ਾਮ ਨੂੰ ਬਹੁਤ ਜ਼ਿਆਦਾ। ਦੇਖੋ ਬਾਹਰ ਦਾ ਵਿਊ, ਬਹੁਤ ਸੋਹਣੀ ਧੁੱਪ ਲੱਗੀ ਆ। ਤੇ ਜਿਹੜਾ ਉੱਪਰ ਵਾਲਾ ਸਵਿਮਿੰਗ ਪੂਲ ਆ, ਉਹ ਵੀ ਖੁੱਲ੍ਹ ਗਿਆ, ਉਹਦੀ ਆਪਾਂ ਵੀਡੀਓ ਲਾਵਾਂਗੇ ਵਿੱਚ। ਤੇ ਜਿੰਨੇ ਵੀ ਭੈਣ ਭਰਾ ਸਾਡੀਆਂ ਵੀਡੀਓਸ ਦੇਖਦੇ ਆ, ਜਰੂਰ ਸਬਸਕ੍ਰਾਈਬ ਕਰਿਓ, ਜਿਉਂਦੇ ਵਸਦੇ ਰਹੋ। ਹੋਰ ਦਵਾਂ ਹੂਟੇ? ਹੈ ਮਜ਼ਾ ਆ ਰਿਹਾ ਨਾ, ਬਹੁਤ ਮਜ਼ਾ ਆ ਰਿਹਾ। ਸਵੇਰੇ ਸਵੇਰੇ ਵੈਸੇ ਆ ਜੇ, ਨਾਲੇ ਤਾਂ ਸੂਰਜ ਦੀਆਂ ਕਿਰਨਾਂ, ਵਿਟਾਮਿਨ ਡੀ ਜ਼ਰੂਰੀ ਆ ਬੋਡੀ ਵਾਸਤੇ, ਹੱਡੀਆਂ ਵਾਸਤੇ। ਤੇ ਬਹੁਤ ਸੋਹਣਾ ਇੱਧਰ ਵੀ ਸਾਰਾ, ਸਫਾਈ ਬਹੁਤ ਜ਼ਿਆਦਾ ਰੱਖਦੇ ਆ ਲੋਕ, ਤੇ ਆਪਣੇ ਲੋਕ ਵੀ ਇੱਥੇ ਆ ਕੇ ਤਾਂ ਸਫਾਈ ਰੱਖਦੇ ਆ, ਪਰ ਜੇ ਆਪਣੇ ਲੋਕ ਆਪਣੇ ਇੰਡੀਆ 'ਚ ਇੰਨੀ ਸਫਾਈ ਰੱਖਣ ਤਾਂ ਕਿੰਨਾ ਵਧੀਆ। ਇੱਥੇ ਕਾਨੂੰਨ ਦੀ ਪਾਲਣਾ ਕਰਦੇ ਆ ਸਾਰੇ, ਵੀ ਪਤਾ ਘਰੇ ਐਡਾ ਵੱਡਾ ਬਿੱਲ ਆ ਜਾਊਗਾ। ਇੰਡੀਆ ਚਲੋ ਜੀ ਕੋਈ ਨਹੀਂ, ਇੰਡੀਆ ਸਭ ਕੁਛ ਓਪਨ ਆਜ਼ਾਦ ਆ ਸਾਰਾ। ਬੱਚੇ ਛੋਟੇ ਛੋਟੇ। ਆਪਣਾ ਜਦੋਂ ਵਿਰਾਜ ਥੋੜ੍ਹਾ ਵੱਡਾ ਹੋ ਗਿਆ, ਫਿਰ ਲੈ ਕੇ ਆਇਆ ਕਰਾਂਗੇ ਉਹਨੂੰ ਇੱਥੇ, ਹਲੇ ਛੋਟਾ। ਤੇ ਉਹ ਛੋਟੇ ਬੱਚਿਆਂ ਵਾਲੀਆਂ ਵੀ ਬਣੀਆਂ ਹੋਈਆਂ, ਪਰ ਹਜੇ ਉਹ ਛੋਟਾ, ਉਹਦੇ ਵਿੱਚ ਵੀ ਨਹੀਂ ਬਹਿ ਸਕਦਾ, ਗੁੱਗੂ ਜਿਹਾ। ਲੈ ਭੈਣ ਜੀ ਤਾਂ ਸਾਡੇ ਸੌਂ ਗਏ ਲੱਗਦਾ। ਵਾਓ, ਕਿੰਨਾ
ਵਾਓ।
ਭੈਣ ਜੀ ਤਾਂ ਸਾਡੇ ਸੌਂ ਗਏ ਲੱਗਦਾ ਮੈਨੂੰ, ਹੈਨਾ। ਗਰਮੀ ਬਹੁਤ ਜ਼ਿਆਦਾ ਹਲੇ ਵੀ। ਅੱਜ ਭਾਦੋਂ ਦਾ ਆਖਰੀ ਦਿਨ ਆ। ਆਉਂਦੇ ਸਾਲ ਨੂੰ ਭਾਦੋਂ ਫਿਰ ਤੋਂ ਸੁੱਖ ਸੁੱਖਾਂ ਦੀ ਆਵੇ ਸਾਰਿਆਂ ਵਾਸਤੇ। ਕੱਲ੍ਹ ਨੂੰ ਸੰਗਰਾਂਦ ਆ। ਆ ਵੀ ਸਾਰਾ ਬੱਚਿਆਂ ਦੇ ਖੇਡਣ ਵਾਲਾ। ਚਲੋ, ਉਹ ਛੋਟੀਆਂ ਬੱਚਿਆਂ ਵਾਲੀਆਂ, ਛੋਟਾ ਜਿਹਾ ਬੇਬੀ ਬੈਠਾ ਉਹਦੇ ਵਿੱਚ। ਬਸ ਕਿ ਹੋਰ ਲੈਣੇ ਆ?
ਬਸ।
ਆ ਇਹਦੇ ਤੇ ਬਾਹਲਾ ਮਜ਼ਾ ਆਉਂਦਾ, ਇਹਨਾਂ ਤੇ ਨਹੀਂ ਇੰਨਾ ਆਉਂਦਾ ਜਿੰਨਾ ਇਹਦੇ ਤੇ ਮਜ਼ਾ ਆਉਂਦਾ। ਆਪਾਂ ਕਿਸੇ ਦਿਨ ਆਵਾਂਗੇ, ਜਿੱਦਣ ਮਨਪ੍ਰੀਤ ਦੀ ਛੁੱਟੀ ਹੋਈ, ਤੇ ਫਿਰ ਆਪਾਂ ਦੋਵੇਂ ਉਹਦੇ, ਜਸਪ੍ਰੀਤ ਉਹਦੇ ਵਿੱਚ ਵੀ ਉਹ ਵਿੱਚ ਚੀਨਣ। ਬੱਚੇ ਆ ਗਏ ਵੈਸੇ ਤਾਂ।
ਹਾਂ, ਨਹੀਂ।
ਉੱਥੇ ਕਿਤਨੀ ਟਿਕਟ ਆ?
हाँ, बड़े बंदों की टिकट 18 से लेके 19 तक है और छोटे बच्चों की टिकट लाइक मेरे या फिर इसके जितने 8 या 9 डॉलर।
ऑटो पास लगता है ना उधर?
हाँ, ऑक्टोपस और पैसे भी लीजिए।
80, 89 ਡਾਲਰ।
नहीं, 89 नहीं, 8 डॉलर।
8 डॉलर। 8 डॉलर। ओए।
ਬਹੁਤ ਹੀ ਸਸਤੀ ਹੈ ਟਿਕਟ।
गए हो कभी आप उधर?
दूसरे स्विमिंग पूल जाओ, वहाँ पर ज़्यादा मज़ा आता है, वहाँ पर स्लाइडिंग भी है।
उधर ज़्यादा मज़ा आता है?
हाँ, थिन से हुआ स्विमिंग।
हाँ, वो जो है ना।
उसमें कितनी टिकट है?
वहाँ पर भी सेम है।
ਤੇ ਬੜੇ ਦੀ ਕਿਤਨੀ ਦੱਸੀ ਸੀ?
सारे सेम है, सारे सेम।
8 ਡਾਲਰ ਹੀ?
8 डॉलर और बड़े बंदों की 18।
18।
Okay, okay.
Okay, okay. बैठ गए छोटे छोटे, देखो <laughs> क्यूट जे। सुबह सुबह आ गए। आज तो संडे, आप सोए नहीं हो?
नहीं।
इतनी जल्दी उठ गए आज तो।
स्कूਲ ਕਰਕੇ ਜਲਦੀ ਉੱਠ ਗਏ।
नहीं, छोटी बहन कह रही थी गार्डन चलते हैं, मैं कहा
हो तो आज तो संडे है ना, मजे से सोवो, फिर स्कूल जाना है। वाओ, ये छोटे छोटे बच्चे।
जाएंगे।
आराम से बेटे, छोटी है वो गिर जाएगी। ਦੇਖੋ, ਪਾਕਿਸਤਾਨੀ ਬੱਚੇ ਆ ਛੋਟੇ ਛੋਟੇ, ਇਦਾਂ ਵੇਖ ਕੇ ਬੁਲਾ ਲੈਂਦੇ ਆ। ਚਲੋ ਆਪ ਵੀ ਬੁਲਾਈਦਾ ਹਨਾ ਬੱਚਿਆਂ ਨੂੰ, ਬੱਚੇ ਆ ਤੇ ਸੁਬਹ ਸੁਬਹ ਹੀ ਆ।